ਪੂਜਿਆ ਮਾਤਾ ਲਾਲ ਦੇਵੀ ਚੈਰੀਟੇਬਲ ਹਸਪਤਾਲ ਵਿਖੇ ਪ੍ਰਧਾਨ ਬਿਕਰਮ ਸ਼ਰਮਾ ਦੀ ਅਗਵਾਈ ਹੇਠ ਖੂਨਦਾਨ ਕੈਂਪ ਲਗਾਇਆ ਗਿਆ ਅਤੇ ਉਹਨਾਂ ਨੇ ਕੈਂਪ ਦਾ ਉਦਘਾਟਨ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਖੂਨਦਾਨ ਕੀਤਾ।
ਪੂਜਿਆ ਮਾਤਾ ਲਾਲ ਦੇਵੀ ਮੰਦਰ ਚੈਰੀਟੇਬਲ ਹਸਪੀਟਲ ਦੇ ਵਿੱਚ ਮਾਤਾ ਜੀ ਵੱਲੋਂ, ਮਾਡਲ ਟਾਊਨ ਵੱਲੋਂ ਅੱਜ ਮਾਤਾ ਜੀ ਦੇ ਹਸਪੀਟਲ ਦੇ ਵਿੱਚ ਖੂਨ ਕੈਂਪ ਦਾਨ ਲਗਾਇਆ ਗਿਆ। ਬਲੱਡ ਕੈਂਪ, ਖੂਨ ਦਾਨ ਜਿਹੜਾ ਇੱਕ ਮਹਾਨ ਦਾਨ ਹੈ, ਇੱਕ ਪਵਿੱਤਰ ਦਾਨ ਹੈ। ਨੌਜਵਾਨ ਸਾਰੇ ਆਓ, ਆ ਕੇ ਬਲੱਡ ਦਾਨ ਕਰੋ ਔਰ ਮਾਤਾ ਜੀ ਦੇ ਆਸ਼ੀਰਵਾਦ ਦਾ ਭਾਗੀ ਬਣੋ। 40 ਤੋਂ 45 ਬੰਦਿਆਂ ਨੇ ਖੂਨ ਦੇ ਦਿੱਤਾ ਹੈ, ਬਾਕੀ ਅੱਗੇ ਦੇਣ ਵਾਸਤੇ ਤਿਆਰ ਖੜੇ ਨੇ। ਸਾਰੇ ਅੱਗੇ ਅਪੀਲ ਅਸੀਂ ਤੇ ਇਹੋ ਹੀ ਕਰਨੇ ਹਾਂ ਮਾਤਾ ਜੀ ਵੱਲੋਂ ਕਿ ਸਾਰੇ ਆਓ, ਖੂਨਦਾਨ ਪਵਿੱਤਰ ਦਾਨ ਹੈ, ਉੱਤਮ ਦਾਨ ਹੈ, ਸਾਰੇ ਆ ਕੇ ਯੋਗਦਾਨ ਦਿਓ।